ਅੱਜ ਦੇ ਇਸ ਪੇਪਰ ਦੇ ਵਿੱਚ ਮੈਂ ਤੁਹਾਨੂੰ ਇੱਕ ਇਸ ਪੇਪਰ ਦੀ ਆਨਸਰ ਪ੍ਰੋਵਾਈਡ ਕਰ ਰਿਹਾ। ਤੁਸੀਂ ਸਾਰਿਆਂ ਨੇ ਆਪਣੇ ਆਪਣੇ ਨੰਬਰ ਵਿੱਚ ਚੈੱਕ ਕਰਨੇ ਨੇ ਔਰ ਚੈੱਕ ਕਰਕੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਆਪਣੇ ਨੰਬਰ ਜ਼ਰੂਰ ਦੱਸਣੇ ਨੇ। ਦੇਖੋ, ਹੁਣ ਪਹਿਲਾ ਕੁਐਸਚਨ ਕੀ ਹੈ? ਬਾਲਣ ਲਈ ਕਿਹੜੀ ਗੈਸ ਜ਼ਰੂਰੀ ਹੈ? ਠੀਕ ਹੈ ਬੇਟਾ, ਇਹਦਾ ਮੈਂ ਤੁਹਾਨੂੰ ਪੇਪਰ ਕਰਵਾਇਆ ਵੀ ਹੋਇਆ, ਉਹਦੇ ਵਿੱਚ ਇਹ ਕੁਐਸਚਨ ਆਇਆ ਸੀ। ਇਹਦੇ 'ਚ ਇਹਨਾਂ ਨੇ ਬਹੁ ਵਿਕਲਪੀ ਕੁਐਸਚਨ ਪੁੱਛ ਲਿਆ। ਉਹ ਇਹਦਾ ਆਨਸਰ ਸੀਗਾ ਆਕਸੀਜਨ। ਇਸ ਦੀ ਤਿਆਰੀ ਲਈ ਗੰਡੋਆ ਦੀ ਵਰਤੋਂ ਕੀਤੀ ਜਾਂਦੀ ਹੈ। ਇਹਦਾ ਆਨਸਰ ਸੀਗਾ ਬੇਟਾ ਵਰਮੀ ਕੰਪੋਸਟ। ਇਹ ਪਿਛਲੇ ਸਾਲ ਦੇ ਪੇਪਰ 'ਚੋਂ ਆਇਆ ਹੋਇਆ। ਅੱਖ ਦੇ ਡੇਲੇ ਵਿੱਚ ਲੈਂਸ ਦੇ ਪਿਛਲੇ ਪਾਸੇ ਦਰਵ ਹੁੰਦਾ ਹੈ, ਉਹ ਹੁੰਦਾ ਬੇਟਾ ਐਕੁਅਸ ਹਿਊਮਰ। ਇਹ ਵੀ ਪਿਛਲੇ ਸਾਲ ਦੇ ਪੇਪਰ 'ਚੋਂ ਆਇਆ ਹੋਇਆ। ਅੱਗੇ, ਇਹਨਾਂ ਦੇ ਸਥਾਨਾਂਤਰਨ ਨਾਲ ਚਾਰਜ ਪੈਦਾ ਹੁੰਦਾ ਹੈ, ਉਹ ਬੇਟਾ ਇਲੈਕਟ੍ਰੋਨ ਸੀਗਾ। ਠੀਕ ਹੈ। ਇਹ ਬਿਜਲੀ ਦੇ ਰਸਾਇਣਿਕ ਪ੍ਰਭਾਵ ਤੇ ਨਿਰਭਰ ਕਰਦਾ ਹੈ, ਉਹ ਬੇਟਾ ਹੈਗਾ ਬਿਜਲੀ ਮੁਲਾਮਕਰਨ। ਠੀਕ ਹੈ, ਬਿਜਲੀ ਮੁਲਾਮਕਰਨ ਜਿਹੜਾ ਕਿ ਰਸਾਇਣਿਕ ਪ੍ਰਭਾਵ ਤੇ ਨਿਰਭਰ ਕਰਦਾ ਹੈ। ਧੁਨੀ ਡੈਸ਼ ਵਿੱਚੋਂ ਸੰਚਾਰ ਕਰ ਸਕਦੀ ਹੈ। ਬੇਟਾ, ਧੁਨੀ ਠੋਸ, ਤਰਲ, ਗੈਸ ਸਾਰਿਆਂ ਵਿੱਚੋਂ ਸੰਚਾਰ ਕਰ ਸਕਦੀ ਹੈ। ਇਹ ਕੁਐਸਚਨ ਵੀ ਪਿਛਲੇ ਸਾਲ ਦਾ। ਕਿਹੜੀ ਰਗੜ ਦੀ ਮਾਤਰਾ ਸਭ ਤੋਂ ਜ਼ਿਆਦਾ ਹੁੰਦੀ ਹੈ? ਉਹ ਹੁੰਦੀ ਹੈ ਬੇਟਾ ਸਥਿਤਿਕ ਰਗੜ ਦੀ ਮਾਤਰਾ ਕੀ ਹੁੰਦੀ ਹੈ ਸਭ ਤੋਂ ਜ਼ਿਆਦਾ। ਰੇਲਵੇ ਸਟੇਸ਼ਨ ਤੇ ਸਮਾਨ ਚੁੱਕਣ ਵਾਲੇ ਕੁਲੀ ਅਕਸਰ ਕੱਪੜਾ ਗੋਲ ਕਰਕੇ ਸਿਰ ਤੇ ਕਿਉਂ ਰੱਖ ਲੈਂਦਾ ਹੈ ਬੇਟਾ? ਔਰ ਕਿਉਂ ਰੱਖਦਾ? ਦਾਬ ਨੂੰ ਘਟਾਉਣ ਲਈ। ਠੀਕ ਹੈ, ਅੱਠਵੇਂ ਦਾ ਕੀ ਆਊਗਾ? ਦਾਬ ਨੂੰ ਘਟਾਉਣ ਲਈ। ਮਰਦਾਂ ਵਿੱਚ ਪਤਾਰੂ ਹੇਠ ਲਿਖਿਆ ਵਿੱਚੋਂ ਕੀ ਉਤਪੰਨ ਹੁੰਦਾ ਹੈ? ਤੇ ਇਹਦਾ ਆਣਾ ਸੀ ਆਨਸਰ ਟੈਸਟੋਸਟੇਰੋਨ। ਠੀਕ ਹੈ। ਅੱਗੇ, ਇਹਨਾਂ ਵਿੱਚੋਂ ਕਿਹੜੀ ਦੋ ਲਿੰਗੀ ਜੀਵ ਹੈ? ਇਹਦਾ ਆਨਸਰ ਬੇਟਾ ਕੀ ਹੈ? ਗੰਡੋਆ। ਅੱਗੇ, ਉੱਡਣੀ ਗਲਹਿਰੀ ਕਿੱਥੇ ਦੀ ਸਥਾਨਕ ਪ੍ਰਜਾਤੀ ਹੈ? ਠੀਕ ਹੈ, ਇਹਦਾ ਬੇਟਾ ਆਨਸਰ ਆਣਾ ਸੀ ਇੱਕ ਪੰਚਮੜੀ ਜੀਵ ਰਿਜ਼ਰਵ। ਠੀਕ ਹੈ, ਪੰਚਮੜੀ ਜੀਵ ਰਿਜ਼ਰਵ। ਅੱਗੇ, ਹੇਠ ਲਿਖਿਆ ਵਿੱਚੋਂ ਕਿਹੜਾ ਸੁਭਾਵਕ ਬਾਲਣ ਦੀ ਉਦਾਹਰਣ ਹੈ? ਉਹ ਹੈਗਾ ਬੇਟਾ ਚਿੱਟੇ ਫਾਸਫੋਰਸ ਦਾ ਜਲਾਉਣਾ। ਇਹ ਵੀ ਪਿਛਲੇ ਸਾਲ ਦੇ ਕੁਐਸਚਨ ਚੋਂ ਆ। ਉੱਚ ਕੁਆਲਿਟੀ ਕੋਲਾ, ਉਹ ਹੈ ਸੀਗਾ ਐਂਥਰੀਸਾਈਟ। ਇਹਨਾਂ ਵਿੱਚੋਂ ਕਿਸ ਨੂੰ ਸਪਸ਼ਟ ਰੂਪ ਵਿੱਚ ਸੰਜੀਵ ਜਾਂ ਨਿਰਜੀਵ ਨਹੀਂ ਕਿਹਾ ਜਾ ਸਕਦਾ? ਉਹ ਇਹਦਾ ਆਨਸਰ ਸੀਗਾ ਬੇਟਾ ਵਿਸ਼ਾਣੂ। ਤਿੰਨ ਬਹੁਮਾਤਰੀ ਪੋਸ਼ਕ ਤੱਤ, ਤੇ ਇਹ ਪੋਸ਼ਕ ਤੱਤ ਪੌਦਿਆਂ ਵਿੱਚ ਪਾਏ ਜਾਂਦੇ ਨੇ, ਤੇ ਇਹਦਾ ਆਨਸਰ ਆਉਣਾ ਸੀ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ੀਅਮ, ਆਪਸ਼ਨ ਨੰਬਰ ਆੜਾ। ਅੱਗੇ ਆਪਣੇ ਕੋਲ ਆ ਗਿਆ HIV। HIV ਦਾ ਬੇਟਾ ਆਉਣਾ ਸੀਗਾ ਵਿਸ਼ਾਣੂ। ਠੀਕ ਹੈ, HIV ਦਾ ਵਿਸ਼ਾਣੂ। ਤੇ LPG ਦਾ ਬੇਟਾ ਆਉਣਾ ਸੀਗਾ ਆਪਣੇ ਕੋਲੇ ਤੇਜ਼ ਬਾਲਣ। ਤੇ ਆਪਣੇ ਵਰਗੇ ਜੀਵ ਪੈਦਾ ਕਰਨ ਨੂੰ ਕੀ ਕਹਿੰਦੇ ਨੇ? ਪ੍ਰਜਨਨ। ਬਲ ਦਾ ਆਉਣਾ ਸੀਗਾ ਖਿੱਚ ਅਤੇ ਧੱਕਾ। ਧਰਤੀ ਦੀ ਪੇਪੜੀ ਅੰਦਰ ਉਹ ਥਾਂ ਜਿੱਥੇ ਭੂਚਾਲ ਪੈਦਾ ਹੁੰਦਾ, ਉਹਨੂੰ ਕਹਿੰਦੇ ਨੇ ਬੇਟਾ ਹਾਈਪੋਸੈਂਟਰ।
ਹੁਣ ਅੱਗੇ ਆਪਣੇ ਕੋਲੇ ਆ ਗਿਆ ਖਾਲੀ ਥਾਵਾਂ ਸਹੀ। ਸਰਦੀਆਂ ਵਿੱਚ ਬੀਜੇ ਜਾਣ ਵਾਲੀਆਂ ਫਸਲਾਂ ਨੂੰ ਕੀ ਕਹਿੰਦੇ ਨੇ ਬੇਟਾ? ਇਹਦਾ ਆਨਸਰ ਆਉਣਾ ਸੀਗਾ ਰੱਬੀ। ਡੈਸ਼ ਨੂੰ ਸੂਖਮਦਰਸ਼ੀ ਯੰਤਰ ਦੀ ਸਹਾਇਤਾ ਨਾਲ ਵੇਖਿਆ ਜਾ ਸਕਦਾ, ਸੂਖਮ ਜੀਵ। ਕੋਲਾ ਤੇ ਪੈਟਰੋਲੀਅਮ ਡੈਸ਼ ਬਾਲਣ ਕਹਾਉਂਦੇ ਹਨ, ਉਹ ਕਹਾਉਂਦੇ ਨੇ ਬੇਟਾ ਪਥਰਾਟ ਬਾਲਣ। ਤੇ ਅੱਗੇ ਸੀਗਾ ਡੈਸ਼ ਲਾਟ ਦਾ ਸਭ ਤੋਂ ਗਰਮ ਭਾਗ ਹੁੰਦਾ ਹੈ, ਠੀਕ ਹੈ। ਇਹਦਾ ਆਨਸਰ ਆਉਣਾ ਸੀ ਬੇਟਾ ਆਹ ਸਭ ਤੋਂ ਬਾਹਰੀ ਖੇਤਰ। ਅੱਗੇ ਮਨੁੱਖ ਵਿੱਚ ਡੈਸ਼ ਪ੍ਰਜਨਨ ਹੁੰਦਾ ਹੈ। ਮਨੁੱਖ ਵਿੱਚ ਕਿਹੜੀ ਪ੍ਰਜਨਨ ਹੁੰਦੀ ਹੈ ਬੇਟਾ? ਲਿੰਗੀ, ਠੀਕ ਹੈ, ਲਿੰਗੀ ਪ੍ਰਜਨਨ। ਅੱਗੇ ਆਪਣੇ ਕੋਲ ਆ ਗਿਆ ਪ੍ਰੌੜ੍ਹ ਅਵਸਥਾ ਵਿੱਚ ਚਿਹਰੇ ਦੀਆਂ ਫਿੰਸੀਆਂ ਗ੍ਰੰਥੀਆਂ ਦੀ ਕਿਰਿਆਸ਼ੀਲਤਾ ਵੱਧ ਜਾਣ ਨਾਲ ਕਾਰਨ ਕੀ ਹੁੰਦਾ ਹੈ? ਇਹਦਾ ਬੇਟਾ ਆਉਣਾ ਸੀਗਾ ਆਪਣੇ ਕੋਲੇ ਤੇਲ ਤੇ ਪਸੀਨਾ, ਠੀਕ ਹੈ। ਤੇ ਅੱਗੇ ਗੁਰੂਤਾਕਰਸ਼ਣ ਬਲ ਇੱਕ ਡੈਸ਼ ਬਲ ਹੈ, ਇਹ ਹੈਗਾ ਸੰਪਰਕ ਬਲ, ਠੀਕ ਹੈ। ਇਹ ਆਪਣੇ ਕੋਲੇ ਆ ਪਿਆ ਸੰਪਰਕ ਬਲ, ਗੈਰ ਸੰਪਰਕ ਬਲ, ਠੀਕ ਹੈ। ਤੇ ਅਗਲਾ ਕੁਐਸਚਨ ਕੀ ਹੈ ਆਪਣੇ ਕੋਲੇ? ਅਣਚਾਹੀ ਧੁਨੀ ਨੂੰ ਕੀ ਕਹਿੰਦੇ ਨੇ? ਸ਼ੋਰ। ਇਹਦਾ ਆਉਣਾ ਸੀਗਾ ਸ਼ੋਰ। ਕਾਪਰ ਅਤੇ ਬਰਾਸ ਦੇ ਬਰਤਨਾਂ ਤੇ ਡੈਸ਼ ਧਾਤ ਦੀ ਪਰਤ ਚੜ੍ਹਾਈ ਜਾਂਦੀ ਹੈ, ਇਹਨਾਂ ਆਉਣਾ ਸੀਗਾ ਟਿਨ। ਗਤੀਸ਼ੀਲ ਹਵਾ ਨੂੰ ਕੀ ਕਹਿੰਦੇ ਨੇ? ਪੌਣ, ਇਹਨੂੰ ਕਹਿੰਦੇ ਨੇ ਪੌਣ। ਅੱਗੇ ਸਹੀ ਗਲਤ, ਅਸੀਂ ਤਿਲਕਣੇ ਰਾਹ ਤੇ ਰੇਤ ਛਿੜਕ ਕੇ ਰਗੜ ਵਧਾ ਸਕਦੇ ਹਾਂ, ਬਿਲਕੁਲ ਸਹੀ। ਅੰਤਰਰਾਸ਼ਟਰੀ ਪੱਧਰ ਦੀ ਚਰਗਾਹਾਂ ਰਾਮਸਰ ਚਰਗਾਹਾਂ ਹੁੰਦੀਆਂ ਹਨ, ਉਹ ਵੀ ਬਿਲਕੁਲ ਸਹੀ ਸੀਗਾ। ਸੀਐਨਜੀ ਡੀਜ਼ਲ ਨਾਲੋਂ ਵਧੇਰੇ ਪ੍ਰਦੂਸ਼ਣ ਕਰਦੀ ਹੈ, ਗਲਤ ਹੈ ਇਹ। ਰੂੜੀ ਖਾਦ ਵਿੱਚ ਰਸਾਇਣਿਕ ਖਾਦ ਦੀ ਤੁਲਨਾ ਵੱਧ ਪੋਸ਼ਕ ਤੱਤ ਹੁੰਦੇ ਹਨ। ਰੂੜੀ ਖਾਦ ਵਿੱਚ ਰਸਾਇਣਿਕ ਖਾਦ ਦੀ ਤੁਲਨਾ ਵਿੱਚ ਵੱਧ ਪੋਸ਼ਕ ਤੱਤ ਹੁੰਦੇ ਹਨ, ਇਹ ਵੀ ਸਹੀ ਹੈ। ਹਨੇਰੇ ਦੇ ਜੀਵ ਕੇਵਲ ਉਜਲੇ ਪ੍ਰਕਾਸ਼ ਵਿੱਚ ਹੀ ਦੇਖ ਸਕਦੇ ਨੇ, ਇਹ ਗਲਤ ਹੈ। ਅੱਗੇ ਸ਼ੋਰ ਅਤੇ ਸੰਗੀਤ ਦੇ ਵਿੱਚ ਆਪਾਂ ਨੇ ਅੰਤਰ ਦੱਸਣਾ ਸੀਗਾ। ਤੇ ਸ਼ੋਰ ਦਾ ਬੇਟਾ ਤੁਹਾਨੂੰ ਪਤਾ ਹੀ ਹੈ, ਸ਼ੋਰ ਕਿਹਨੂੰ ਕਹਿੰਦੇ ਨੇ? ਸ਼ੋਰ ਉਹ ਧੁਨੀ ਹੁੰਦੀ ਹੈ ਜਿਹੜੀ ਕੰਨਾਂ ਨੂੰ ਚੰਗੀ ਨਹੀਂ ਲੱਗਦੀ, ਤੇ ਸੰਗੀਤ ਉਹ ਧੁਨੀ ਹੁੰਦੀ ਹੈ ਜਿਹੜੀ ਕੰਨਾਂ ਨੂੰ ਚੰਗੀ ਲੱਗਦੀ ਹੈ, ਠੀਕ ਹੈ। ਇੱਕ ਤਾਂ ਇਹ ਚੰਗੀ ਵਾਲਾ ਗੁਣ ਲਿਖਣਾ ਸੀਗਾ ਵੀ ਜਿਹੜੀ ਚੰਗੀ ਲੱਗਦੀ ਹੈ, ਕਿਹੜੀ ਕੀ ਲੱਗਦੀ, ਚੰਗੀ ਨਹੀਂ ਲੱਗਦੀ। ਇੱਕ ਤੁਸੀਂ ਪੁਆਇੰਟ ਜੇ ਤੁਸੀਂ ਲਿਖ ਦਿੰਦੇ, ਸ਼ੋਰ ਵਿੱਚ ਸਾਨੂੰ ਅਸਹਿਜਤਾ ਮਹਿਸੂਸ ਹੁੰਦੀ ਹੈ, ਠੀਕ ਹੈ, ਅਸਹਿਜਤਾ, ਠੀਕ ਹੈ। ਤੇ ਉਹਦੇ ਵਿੱਚ ਸਾਨੂੰ ਕੀ ਮਹਿਸੂਸ ਹੁੰਦੀ ਹੈ? ਪ੍ਰਸੰਨਤਾ, ਠੀਕ ਹੈ, ਪ੍ਰਸੰਨਤਾ। ਇਹ ਦੋ ਪੁਆਇੰਟ ਲਿਖੇ ਹੁੰਦੇ, ਤੁਹਾਨੂੰ 2 ਨੰਬਰ ਪੱਕੇ ਮਿਲਣੇ ਸੀਗੇ। ਕੋਈ ਦੋ ਸਥਿਤੀਆਂ ਲਿਖੋ ਜਿੱਥੇ ਰਗੜ ਦਾ ਅਨੁਭਵ ਹੁੰਦਾ ਹੈ। ਤੇ ਉਹ ਕਿਹੜੀ ਕਿਹੜੀ ਸਥਿਤੀਆਂ ਬੇਟਾ? ਜਦੋਂ ਆਪਾਂ ਗੇਂਦ ਦਾ ਰਗੜ ਕਾਰਨ ਆਪਣੇ ਆਪ ਰੁਕ ਜਾਣਾ, ਗੇਂਦ ਦਾ ਰਗੜ ਕਾਰਨ ਆਪਣੇ ਆਪ ਰੁਕ ਜਾਣਾ। ਇੱਕ ਤੇ ਇਹ ਪੁਆਇੰਟ ਹੋ ਗਿਆ ਤੇ ਦੂਜਾ ਪੁਆਇੰਟ ਹੋ ਗਿਆ ਆਪਣੇ ਕੋਲੇ, ਜਦੋਂ ਵਾਹਨਾਂ ਦਾ ਪਹੀਆ ਬ੍ਰੇਕ ਦੇ ਸੰਪਰਕ ਵਿੱਚ ਆਉਂਦਾ ਹੈ ਤਾਂ ਇਸ ਤੋਂ ਪੈਦਾ ਹੋਈ ਰਗੜ ਨਾਲ ਵਾਹਨ ਰੁਕ ਜਾਂਦਾ ਹੈ। ਜਿਹੜੇ ਵਾਹਨ ਨੇ ਨਾ, ਵਾਹਨ ਕਾਹਦੇ ਨਾਲ ਰੁਕ ਜਾਂਦੇ ਨੇ? ਬ੍ਰੇਕ ਨਾਲ। ਉਹ ਵੀ ਕੀ ਹੋ ਗਈ? ਰਗੜ। ਇਹਦੇ ਇਹ ਆਨਸਰ ਹੋਣਾ ਸੀ। ਅੱਗੇ ਆਪਣੇ ਕੋਲੇ ਆ ਗਿਆ, ਜੇ ਤੁਸੀਂ ਆਹ ਕਰਕੇ ਆਉਂਦੇ, ਰੈੱਡ ਡਾਟਾ ਬੁੱਕ ਕੀ ਹੈ? ਰੈੱਡ ਡਾਟਾ ਬੁੱਕ ਹੁੰਦੀ ਹੈ ਬੇਟਾ ਜਿੱਥੇ ਖਤਰੇ ਦੀਆਂ ਜਿਹੜੀਆਂ ਪ੍ਰਜਾਤੀਆਂ ਲਿਖੀ ਜਾਂਦੀਆਂ ਨੇ, ਠੀਕ ਹੈ। ਜੇ ਇੰਨਾ ਕੁ ਵੀ ਲਿਖਿਆ ਆਉਂਦੇ, ਉਹਨੂੰ ਰੈੱਡ ਡਾਟਾ ਬੁੱਕ ਕਹਿੰਦੇ ਨੇ। ਇਹ ਵੀ ਆਨਸਰ 2 ਨੰਬਰ ਪੱਕੇ ਸੀਗੇ ਤੁਹਾਡੇ। ਅੱਗੇ, ਉਹ ਸਥਿਤੀਆਂ ਦੀ ਸੂਚੀ ਬਣਾਓ ਜਿਨ੍ਹਾਂ ਅਧੀਨ ਬਾਲਣ ਹੋ ਸਕਦਾ ਹੈ। ਬੇਟਾ, ਉੱਥੇ ਬਾਲਣ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਕੀ ਹੈ? ਜਲਨਸ਼ੀਲ ਪਦਾਰਥ ਦਾ ਹੋਣਾ ਜ਼ਰੂਰੀ ਹੈ, ਠੀਕ ਹੈ। ਜਲਨਸ਼ੀਲ ਪਦਾਰਥ ਨੰਬਰ 1। ਨੰਬਰ 2 ਹੋਰ ਕੀ ਹੈ? ਆਕਸੀਜਨ, ਆਕਸੀਜਨ ਦਾ ਹੋਣਾ ਜ਼ਰੂਰੀ ਹੈ, ਠੀਕ ਹੈ। ਤੇ ਨੰਬਰ 3 ਹੋਰ ਕੀ ਹੈ? ਪ੍ਰਜਲਨ ਤਾਪਮਾਨ, ਠੀਕ ਹੈ। ਇੱਕ ਇਹ ਆਨਸਰ ਹੋਣਾ ਸੀਗਾ, ਪ੍ਰਜਲਨ ਤਾਪਮਾਨ। ਤੇ ਅੱਗੇ ਕੁਐਸਚਨ ਆ ਗਿਆ ਸੀਗਾ ਆਪਣੇ ਕੋਲੇ, ਕੋਲੇ ਦੀਆਂ ਵੱਖ-ਵੱਖ ਕਿਸਮਾਂ, ਠੀਕ ਹੈ। ਕੋਲੇ ਦੀਆਂ ਵੱਖ-ਵੱਖ ਕਿਸਮਾਂ ਤੁਸੀਂ ਲਿਖਣਾ ਸੀਗਾ, ਐਂਥਰੇਸਾਈਟ, ਠੀਕ ਹੈ, ਐਂਥਰੇਸਾਈਟ ਆਹ ਹੋ ਗਈ ਆਪਣੇ ਕੋਲੇ ਐਂਥਰੇਸਾਈਟ, ਉਹ ਫਿਰ ਆ ਗਈ ਆਪਣੇ ਕੋਲੇ ਬਿਟੂਮਿਨ, ਬਿਟੂਮਿਨ ਹੋ ਗਈ, ਤੇ ਅੱਗੇ ਹੋਰ ਆ ਗਈ ਪੀਟ, ਪੀਟ, ਫਿਰ ਆ ਗਈ ਆਪਣੇ ਕੋਲੇ ਲਿਗਨਾਈਟ, ਠੀਕ ਹੈ। ਇਹ ਹੋ ਗਈ ਕੋਲੇ ਦੇ ਕਿਸਮਾਂ। ਤੇ ਅਗਲਾ ਕੁਐਸਚਨ, ਸੂਖਮ ਜੀਵਾਂ ਦੇ ਪ੍ਰਮੁੱਖ ਸਮੂਹਾਂ ਦੇ ਨਾਮ ਲਿਖੋ। ਇਹ ਬੇਟਾ ਆਉਣਾ ਸੀਗਾ ਜੀਵਾਣੂ, ਜੀਵਾਣੂ ਹੋ ਗਿਆ, ਉੱਲੀਆਂ ਹੋ ਗਈਆਂ, ਠੀਕ ਹੈ, ਤੇ ਵਿਸ਼ਾਣੂ ਹੋ ਗਿਆ ਆਪਣੇ ਕੋਲੇ, ਕਾਈ ਹੋ ਗਿਆ ਤੇ ਪ੍ਰੋਟੋਜ਼ੋਆ ਹੋ ਗਿਆ, ਠੀਕ ਹੈ। ਤੇ ਅੱਗੇ ਹਰੀ ਖਾਦ ਕੀ ਹੈ? ਦੇਖੋ, ਹਰੀ ਖਾਦ ਕੀ ਹੁੰਦੀ ਹੈ? ਫਲੀਦਾਰ ਪੌਦਿਆਂ ਦੀ ਜੜ੍ਹਾਂ ਵਿੱਚ ਰਾਈਜ਼ੋਬੀਅਮ ਜੀਵਾਣੂ ਨਾਈਟ੍ਰੋਜਨ ਸਥਿਰੀਕਰਨ ਕਰਕੇ ਹਵਾ ਵਿਚਲੀ ਨਾਈਟ੍ਰੋਜਨ ਨੂੰ ਸੋਖ ਲੈਂਦਾ ਹੈ, ਠੀਕ ਹੈ। ਨਾਈਟ੍ਰੋਜਨ ਦਾ ਕੀ ਹੁੰਦਾ ਇਹ 'ਚ? ਸਥਿਰੀਕਰਨ। ਹਰੀ ਖਾਦ ਨਾਈਟ੍ਰੋਜਨ ਦਾ ਕੀ ਹੁੰਦਾ ਹੈ? ਸਥਿਰੀਕਰਨ। ਇਹ ਸੀ ਇਹਦਾ ਆਨਸਰ ਹੋਣਾ ਸੀਗਾ। ਅੱਗੇ ਆਪਣੇ ਕੋਲੇ ਆ ਗਿਆ, ਕਿਸ਼ੋਰ ਅਵਸਥਾ ਦੀ ਪਰਿਭਾਸ਼ਾ ਲਿਖੋ। ਕਿਸ਼ੋਰ ਅਵਸਥਾ ਵਿੱਚ ਕੀ ਹੈ? ਕਿਸ਼ੋਰ ਅਵਸਥਾ ਵਿੱਚ 10 ਜਾਂ 11 ਸਾਲ ਦੀ ਉਮਰ ਤੋਂ ਸ਼ੁਰੂ ਹੋ ਕੇ 18 ਜਾਂ 19 ਸਾਲ ਦੀ ਉਮਰ ਤੱਕ ਹੋ ਸਕਦੀ ਹੈ। ਇਹ 'ਚ ਕੀ ਹੁੰਦਾ ਹੈ? ਆਪਣੇ ਸਰੀਰਕ ਪਰਿਵਰਤਨ ਆਉਂਦੇ ਨੇ, ਠੀਕ ਹੈ। ਸਰੀਰਕ ਪਰਿਵਰਤਨ ਸ਼ੁਰੂ ਕਿੱਥੋਂ ਹੁੰਦੇ? 11 ਤੋਂ 19 ਸਾਲ ਦੀ ਉਮਰ ਤੱਕ ਬਸ। ਰਗੜ ਘੱਟ ਕਰਨ ਦੇ ਕੁਝ ਤਰੀਕੇ, ਠੀਕ ਹੈ। ਤੇ ਰਗੜ ਘੱਟ ਕਰਨ ਦੇ ਤਰੀਕੇ ਕੀ ਹੈ? ਤੁਸੀਂ ਤੇਲ ਲਗਾ ਸਕਦੇ ਹੋ, ਠੀਕ ਹੈ, ਬਾਲ ਬੇਰਿੰਗ ਕਰ ਸਕਦੇ ਹੋ ਤੇ ਸਰਫੇਸ ਏਰੀਆ ਘਟਾ ਸਕਦੇ ਹੋ। ਇਹ ਕੁਐਸਚਨ ਸੀਗਾ। ਤੇ ਅੱਗੇ ਮਹਾਂਮਾਰੀ ਕੀ ਹੁੰਦੀ ਹੈ? ਮਹਾਂਮਾਰੀ ਬੇਟਾ ਕੀ ਹੁੰਦੀ ਹੈ? ਉਹ ਜਿਹੜੀ ਵਿਸ਼ੇਸ਼ ਖੇਤਰ ਦੇ ਕਿਸੇ ਜਾਤੀ ਦੇ ਬਹੁਤ ਸਾਰੇ ਜੀਵਾਂ ਨੂੰ ਕੁਝ ਸਮੇਂ ਲਈ ਪ੍ਰਭਾਵਿਤ ਕਰਨ ਨੂੰ ਮਹਾਂਮਾਰੀ ਕਹਿੰਦੇ ਨੇ, ਜਿਵੇਂ ਡੇਂਗੂ, ਠੀਕ ਹੈ। ਮਹਾਂਮਾਰੀ ਦਾ ਤੁਸੀਂ ਡੇਂਗੂ, ਹੈਜ਼ਾ, ਸਵਾਈਨ ਫਲੂ ਇਹ ਕਰੇ ਆਉਂਦੇ। ਤੇ ਅੱਗੇ ਹਨੇਰੇ ਦੇ ਜੀਵ ਕੀ ਹੁੰਦੇ ਨੇ? ਜਿਹੜੇ ਜੀਵ ਰਾਤ ਦੇ ਸਮੇਂ ਜਾਂ ਹਨੇਰੇ ਵਿੱਚ ਦੇਖ ਸਕਦੇ, ਉਹਨੂੰ ਹਨੇਰੇ ਦੇ ਜੀਵ ਕਹਿ ਦਿੰਦੇ ਨੇ। ਇਹਦੀ ਐਗਜ਼ਾਮਪਲ ਆਉਣੀ ਸੀ ਉੱਲੂ, ਠੀਕ ਹੈ। ਇਹਦੀ ਐਗਜ਼ਾਮਪਲ ਕੀ ਹੋਣੀ ਸੀਗੀ? ਉੱਲੂ। ਕਸ਼ੀਦਤ ਪਾਣੀ ਨੂੰ ਇਲੈਕਟ੍ਰੋਲਾਈਟ, ਕਿਵੇਂ ਇਲੈਕਟ੍ਰੋਲਾਈਟ ਬਣਾਇਆ ਜਾਂਦਾ? ਜਿਹੜਾ ਕਸ਼ੀਦਤ ਪਾਣੀ ਹੁੰਦਾ, ਉਹਦੇ 'ਚ ਬੇਟਾ ਕੀ ਘੋਲਦਾ? ਲੂਣ ਦਾ ਪਾਣੀ, ਸੋਡੀਅਮ ਕਲੋਰਾਈਡ। ਜਦੋਂ ਤੁਸੀਂ ਉਹ 'ਚ ਪਾ ਤਾ, ਉਹ ਕੀ ਬਣ ਜੂ? ਕਸ਼ੀਦਤ ਪਾਣੀ। ਜੇ ਕਸ਼ੀਦਤ ਪਾਣੀ ਬਣ ਗਿਆ, ਕੀ ਬਣ ਗਿਆ? ਇਹਦਾ ਮਤਲਬ ਪਾਣੀ ਬਿਜਲੀ ਦਾ ਚਾਲਕ, ਠੀਕ ਹੈ। ਉਹ ਕੀ ਬਣ ਜਾਣਾ ਸੀਗਾ? ਬਿਜਲੀ ਦਾ ਚਾਲਕ। ਤੇ ਅਗਲੇ ਕੁਐਸਚਨ ਆ ਗਿਆ ਆਪਣੇ ਕੋਲੇ, ਬੀਜ ਬੀਜਣ ਦੇ ਵੱਖ-ਵੱਖ, ਇਹ ਆਪਣੇ ਕੋਲੇ ਆ ਗਿਆ ਬੀਜ ਬੀਜਣ ਦੇ ਵੱਖ-ਵੱਖ ਢੰਗ। ਪਹਿਲਾ ਆਉਣਾ ਸੀਗਾ ਬੇਟਾ ਛਿੱਟਾ ਦੇਣਾ, ਠੀਕ ਹੈ, ਛਿੱਟਾ ਦੇਣਾ। ਦੂਜਾ ਆਉਣਾ ਸੀ ਆਪਣੇ ਕੋਲੇ ਹੱਥ ਨਾਲ ਕਿਆਰਾ ਦੇਣਾ, ਹੱਥ ਨਾਲ, ਠੀਕ ਹੈ, ਹੱਥ ਨਾਲ ਕਿਆਰਾ ਦੇਣਾ। ਤੇ ਤੀਜਾ ਆਉਣਾ ਸੀਗਾ ਆਪਣੇ ਕੋਲੇ ਪੈਰ ਜਾਂ ਬੀਜ ਡਰਿਲ ਨਾਲ ਬਿਜਾਈ ਕਰਨਾ। ਇਹ ਤਿੰਨ ਪੁਆਇੰਟ ਪੱਕੇ ਤੁਹਾਡੇ ਨੰਬਰ ਆ ਜਾਂਦੇ। ਉਸ ਤੋਂ ਬਾਅਦ ਪੈਟਰੋਕੈਮੀਕਲ। ਪੈਟਰੋਕੈਮੀਕਲ ਬੇਟਾ ਮੈਂ ਤੁਹਾਨੂੰ ਕਰਵਾਇਆ, ਜਿਹੜੇ ਪੈਟਰੋਲ ਦੇ ਕੱਚੇ ਤੇਲ ਤੋਂ ਬਹੁਤ ਸਾਰੇ ਜਿਹੜੇ ਉਪਯੋਗੀ ਪਦਾਰਥ ਪ੍ਰਾਪਤ ਕੀਤੇ ਜਾਂਦੇ, ਉਹਨਾਂ ਨੂੰ ਕੀ ਕਹਿੰਦੇ ਨੇ? ਪੈਟਰੋਕੈਮੀਕਲ। ਠੀਕ ਹੈ, ਦੋ ਕੁਐਸਚਨ ਹੋ ਗਏ। ਤੇ ਅੱਗੇ ਸੰਪਰਕ ਬਲ ਆਪਣੇ ਕੋਲੇ ਕੀ ਹੈ? ਆਹ ਸੰਪਰਕ ਬਲ, ਇਹਦੇ ਬਾਰੇ ਦੱਸਣਾ ਸੀਗਾ। ਤੇ ਸੰਪਰਕ ਬਲ ਬੇਟਾ ਕੀ ਹੁੰਦਾ ਹੈ? ਜਦੋਂ ਵਸਤੂ ਉੱਤੇ ਲਗਾਏ ਗਏ ਬਲ ਉੱਤੇ ਉਦੋਂ ਤੱਕ ਹੀ ਆਪਣਾ ਪ੍ਰਭਾਵ ਪਾਉਂਦੇ ਹਨ ਜਦੋਂ ਵਸਤੂ ਬਲ ਲਗਾਉਣ ਵਾਲੀ ਵਸਤੂ ਦੇ ਸਿੱਧੇ ਸੰਪਰਕ ਵਿੱਚ ਆਵੇ। ਕੋਈ ਵੀ ਵਸਤੂ ਆਪਣੇ ਕੋਲ, ਫੋਰ ਐਗਜ਼ਾਮਪਲ ਆ ਵਸਤੂ ਹੈ, ਜਿੰਨਾ ਤੱਕ ਇਹ ਕਿਸੇ ਵਸਤੂ ਦੇ ਸੰਪਰਕ ਵਿੱਚ ਨਹੀਂ ਆਉਂਦੀ, ਇਹਨੂੰ ਬਲ ਨਹੀਂ ਲੱਗੂਗਾ। ਜੇ ਸੰਪਰਕ ਵਿੱਚ ਆ ਗਈ, ਇਹਨੂੰ ਕੀ ਲੱਗ ਜਾਊਗਾ? ਬਲ ਲੱਗ ਜਾਊਗਾ, ਜਿਹਦੇ ਕਰਕੇ ਇਹਦੀ ਸਥਿਤੀ ਦੇ ਵਿੱਚ ਕੀ ਆ ਜਾਊਗੀ? ਪਰਿਵਰਤਨ ਆ ਜਾਊ। ਇਹਨੂੰ ਕਹਿੰਦੇ ਨੇ ਸੰਪਰਕ ਬਲ। ਅੱਗੇ ਜੰਗਲਾਂ ਦੇ ਨਸ਼ਟ ਹੋਣ ਦੇ ਵੱਖ-ਵੱਖ ਕਾਰਨ ਲਿਖੋ, ਠੀਕ ਹੈ। ਆਪਾਂ ਨੇ ਜੰਗਲਾਂ ਦੇ ਨਸ਼ਟ ਹੋਣ ਦੇ ਕਾਰਨ ਲਿਖਣੇ ਸੀਗੇ। ਇਹ ਆ ਪਿਆ ਆਪਣੇ ਕੋਲੇ ਕੁਐਸਚਨ। ਜੰਗਲਾਂ ਦੇ ਨਸ਼ਟ ਹੋਣ ਕੀ ਕਾਰਨ? ਵੀ ਖੇਤੀਬਾੜੀ ਕਾਰਨ, ਇੱਕ ਤਾਂ ਇਹ ਕਾਰਨ ਆਉਣਾ ਸੀਗਾ, ਖੇਤੀਬਾੜੀ ਕਾਰਨ ਨੰਬਰ 1, ਤੇ ਨੰਬਰ 2 ਉਦਯੋਗੀਕਰਨ, ਠੀਕ ਹੈ, ਉਦਯੋਗੀਕਰਨ। ਤੇ ਨੰਬਰ 3 ਲੱਕੜਾਂ ਦੀ ਕਟਾਈ ਕਾਰਨ, ਠੀਕ ਹੈ, ਲੱਕੜਾਂ ਦੀ ਕਟਾਈ ਕਾਰਨ। ਤੇ ਨੰਬਰ 4 ਆਪਣੇ ਕੋਲ ਆਉਣਾ ਸੀਗਾ ਸ਼ਹਿਰੀਕਰਨ, ਸ਼ਹਿਰੀਕਰਨ। ਤੇ ਨੰਬਰ 5 ਆਪਣੇ ਕੋਲ ਆਉਣਾ ਸੀਗਾ ਖਾਨਾਂ ਪੁੱਟਣ ਕਾਰਨ, ਖਾਨਾਂ ਪੁੱਟਣ ਕਾਰਨ। ਇਹ ਆਨਸਰ ਆਉਣਾ ਸੀਗਾ। ਤੇ ਬਾਕੀ ਬੇਟਾ ਦੇਖੋ, ਤੁਹਾਡੇ ਨੰਬਰ ਤੁਸੀਂ ਬੜੇ ਕੁਐਸਚਨ ਨਾਲ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ ਕਿਵੇਂ ਕਰਕੇ ਆਏ ਹੋ। ਤੇ ਬਾਕੀ ਤੁਸੀਂ ਸਾਰਾ ਪੇਪਰ ਇਸ ਆਹ ਸ਼ੀਟ ਨਾਲ ਕੰਪੇਅਰ ਕਰੋ।